ਤੁਸੀਂ ਬੀ ਫਾਰਮੇਸੀ ਕੀਤੀ ਹੈ, ਡੀ ਫਾਰਮੇਸੀ ਕੀਤੀ ਹੈ, ਪਰ ਇਹ ਚੀਜ਼ ਕਰਨ ਤੋਂ ਬਾਅਦ ਵੀ ਤੁਸੀਂ ਬਾਈਕਸ ਦੇ ਵਿੱਚ ਆ ਗਏ ਹੋ।
ਕਾਰਨ ਮੈਮ, ਹਰ ਕਿਸੇ ਇਨਸਾਨ ਨੂੰ ਕੋਈ ਨਾ ਕੋਈ ਨਾ ਸ਼ੌਂਕ ਨਿੱਕੇ ਹੁੰਦੇ ਤੋਂ ਹੀ ਹੁੰਦਾ ਆ। ਕਿਸੇ ਨੂੰ ਕ੍ਰਿਕਟ ਦਾ ਸ਼ੌਂਕ ਹੁੰਦਾ ਆ, ਕਿਸੇ ਨੂੰ ਰੇਸਿੰਗ ਦਾ, ਕਿਸੇ ਨੂੰ ਚੈਸ ਦਾ। ਮਤਲਬ ਮੈਨੂੰ ਬਾਈਕਿੰਗ, ਮਤਲਬ ਬਾਈਕ ਐਜ਼ ਇਨ ਕਿ ਬਾਈਕ ਚਲਾਉਣਾ ਇੰਨਾ ਜ਼ਿਆਦਾ ਪਸੰਦ ਨਹੀਂ, ਮੈਨੂੰ ਬਾਈਕ ਕ੍ਰੀਏਟ ਕਰਨਾ, ਕੋਈ ਮਸ਼ੀਨ ਨਈ ਕ੍ਰੀਏਟ ਕਰਨਾ, ਉਹਦਾ ਮੈਨੂੰ ਜ਼ਿਆਦਾ ਸ਼ੌਂਕ ਸੀਗਾ। ਕੋਈ ਇਦਾਂ ਦੀ ਸਟੱਡੀ ਨਹੀਂ ਹੈਗੀ ਜਿੱਥੇ ਤੁਹਾਨੂੰ ਮਤਲਬ ਬਾਈਕ ਜਾਂ ਮਸ਼ੀਨ ਫੈਬਰੀਕੇਸ਼ਨ ਸਿਖਾਈ ਜਾਵੇ, ਤਾਂ ਹੌਲੀ ਹੌਲੀ do it yourself ਵਾਂਗੂ ਪਹਿਲਾਂ ਛੋਟੀ ਕਲਾਸ ਤੋਂ ਹੀ ਕਰਦਾ ਰਿਹਾ। ਫਿਰ ਇੰਟਰਨੈਟ ਦੀ ਬੜੀ ਹੈਲਪ ਮਿਲੀ, ਪਤਾ ਲੱਗਿਆ ਚੀਜ਼ਾਂ ਐਕਚੁਅਲੀ ਪ੍ਰੈਕਟੀਕਲੀ ਕਿੱਦਾਂ ਕਰਨੀਆਂ ਨੇ। ਮਤਲਬ ਪੈਰਲਲੀ ਚਲਾਣੀ ਮੁਸ਼ਕਿਲ ਹੈ, ਤਾਂ 6-7 ਸਾਲ ਮੈਂ ਕਰਦਾ ਰਿਹਾ। 9 ਤੋਂ 2 ਮੈਂ ਜੋਬ ਕਰਦਾ ਰਿਹਾ ਇੱਕ ਐਮਐਨਸੀ ਕੰਪਨੀ ਦੇ ਵਿੱਚ। 2 ਵਜੇ ਤੋਂ ਬਾਅਦ ਫ੍ਰੀ ਹੋ ਜਾਂਦਾ ਸੀ, ਤਾਂ 2 ਵਜੇ ਤੋਂ 10, 11, 12 ਵਜੇ ਤੱਕ ਆਪਣੀ ਵਰਕਸ਼ਾਪ ਰਨ ਕਰਦਾ ਰਿਹਾ। ਅਰਾਊਂਡ 6 ਸਾਲ ਇਦਾਂ ਕਰਨ ਤੋਂ ਬਾਅਦ ਇੱਕ ਟਾਈਮ ਜਦੋਂ ਆਇਆ, ਮੈਨੂੰ ਲੱਗਿਆ ਵੀ ਹੁਣ ਜਿਹੜੀ ਜੋਬ ਹੈ ਉਹਦੇ ਨਾਲੋਂ ਜ਼ਿਆਦਾ ਜਿਹੜਾ ਆ ਵੀ ਇੱਧਰ ਪੱਲੜਾ ਭਾਰੀ ਹੋ ਰਿਹਾ, ਇਹਨੂੰ ਹੁਣ ਅੱਗੇ ਕਰਨਾ ਚਾਹੀਦਾ। ਤਾਂ ਅਰਾਊਂਡ 6 ਸਾਲ ਹੁਣ ਮੈਨੂੰ ਜਿਹੜਾ ਆ ਵੀ ਇੰਡੀਵਿਜੂਅਲੀ ਫ੍ਰੀ ਜਿਹੜਾ ਫੁੱਲ ਟਾਈਮ ਇਹਨੂੰ ਮੈਂ ਰਨ ਕਰ ਰਿਹਾ।
ਕਿਹੜੀ ਬਾਈਕ ਜਿਹੜੀ ਸੀਗੀ ਜੋ ਸਭ ਤੋਂ ਪਹਿਲਾਂ ਮਤਲਬ ਕਿ ਤੁਸੀਂ ਬਣਾਈ ਹੈ ਜਾਂ ਫਿਰ ਨਿਊ ਤਰੀਕੇ ਨਾਲ ਤਿਆਰ ਕੀਤੀ ਤੇ ਲੋਕਾਂ ਦਾ ਕਿੰਨਾ ਜ਼ਿਆਦਾ ਪਿਆਰ ਮਿਲਿਆ?
ਸਭ ਤੋਂ ਪਹਿਲੀ ਬਾਈਕ ਜਿਹੜਾ ਡੀਜ਼ਲ ਮੋਟਰਸਾਈਕਲ ਇੱਕ ਰਾਇਲ ਐਨਫੀਲਡ ਦਾ ਸੇਮ ਜਿਹੜਾ ਇੱਕ ਕੰਪਨੀ ਸੀਗੀ ਸੂਰਜ, ਸੂਰਜ ਜਿਹੜੀ ਇੱਕ ਡੀਜ਼ਲ ਮੋਟਰਸਾਈਕਲ ਆਂਦਾ ਸੀ, ਉਹਨੂੰ ਮੈਂ ਰੀਕ੍ਰੀਏਟ ਕੀਤਾ ਸੀ। ਉਦੋਂ ਮਤਲਬ ਜਿਹੜਾ ਸੋਸ਼ਲ ਮੀਡੀਆ ਇੱਕ ਔਰਕੁਟ ਕਰਕੇ ਇੱਕ ਹੁੰਦਾ ਸੀ, ਉਹਦੇ ਤੇ ਮੈਂ ਪੋਸਟ ਕੀਤਾ ਸੀ ਉਹਨੂੰ, ਤਾਂ ਉਹ ਬੜਾ ਜ਼ਿਆਦਾ ਉਹਦਾ ਜਿਵੇਂ ਐਕਸਪੋਜ਼ਰ ਉਹਨੂੰ ਮਿਲਿਆ ਤੇ ਬੜਾ ਜ਼ਿਆਦਾ ਪਿਆਰ ਮਿਲਿਆ। ਮਤਲਬ ਬਹੁਤ ਜ਼ਿਆਦਾ ਕਿਊਰੀਜ਼ ਆਈਆਂ ਵੀ ਸਾਡੇ ਵਾਸਤੇ ਵੀ ਬਣਾ ਦਿਓ, ਕਿੰਨੇ ਪ੍ਰਾਈਸ। ਤਾਂ ਉਦੋਂ ਇਹ ਕਲਿੱਕ ਕੀਤਾ ਵੀ ਇਹ ਜਿਹੜਾ ਵੀ ਕਾਮਨ ਨਹੀਂ ਹੈਗਾ, ਆਮ ਕੰਮ ਨਹੀਂ ਹੈਗਾ ਜਿਹੜਾ ਮੈਂ ਕਰਤਾ, ਤੇ ਇਹਨੂੰ ਜਿਹੜਾ ਵੀ ਅੱਗੇ ਲੈ ਕੇ ਜਾਣਾ ਚਾਹੀਦਾ।
ਸੋ ਜਿਹੜੀਆਂ ਆਪਾਂ ਬਾਈਕਸ ਦੀ ਗੱਲ ਕੀਤੀ ਸੀਗੀ ਜਾਂ ਜਿਸ ਇਨਸਾਨ ਦੀ ਆਪਾਂ ਗੱਲ ਕੀਤੀ ਹੈ ਕਿ ਸਪੋਰਟਸ ਦਾ ਬਹੁਤ ਜ਼ਿਆਦਾ ਸ਼ੌਕ ਹੈ, ਬਾਈਕਸ ਦਾ ਬਹੁਤ ਜ਼ਿਆਦਾ ਸ਼ੌਕ ਹੈ, ਤੇ ਅੱਜ ਉਹ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਆ। ਅਨੁਜ ਜੀ ਇਹਨਾਂ ਦਾ ਨਾਮ ਹੈ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਮੈਮ।
ਸਰ, ਸਭ ਤੋਂ ਪਹਿਲਾਂ ਮੇਰਾ ਸਵਾਲ ਇਹੀ ਰਹੂਗਾ, ਹਰ ਕਿਸੇ ਨੂੰ ਹੁੰਦਾ ਕਿ ਅੱਜ ਦੇ ਟਾਈਮ ਦੇ ਵਿੱਚ ਡਾਕਟਰ ਵੀ ਮੈਂ ਡਾਕਟਰ ਬਣਨਾ ਹੈ। ਤੁਸੀਂ ਬੀ ਫਾਰਮੇਸੀ ਕੀਤੀ ਹੈ, ਡੀ ਫਾਰਮੇਸੀ ਕੀਤੀ ਹੈ, ਪਰ ਇਹ ਚੀਜ਼ ਕਰਨ ਤੋਂ ਬਾਅਦ ਵੀ ਤੁਸੀਂ ਬਾਈਕਸ ਦੇ ਵਿੱਚ ਆ ਗਏ ਹੋ, ਕਾਰਨ ਕੀ ਹੈ?
ਕਾਰਨ ਮੈਮ, ਹਰ ਕਿਸੇ ਇਨਸਾਨ ਨੂੰ ਕੋਈ ਨਾ ਕੋਈ ਨਾ ਸ਼ੌਂਕ ਨਿੱਕੇ ਹੁੰਦੇ ਤੋਂ ਹੀ ਹੁੰਦਾ ਆ। ਕਿਸੇ ਨੂੰ ਕ੍ਰਿਕਟ ਦਾ ਸ਼ੌਂਕ ਹੁੰਦਾ ਆ, ਕਿਸੇ ਨੂੰ ਰੇਸਿੰਗ ਦਾ, ਕਿਸੇ ਨੂੰ ਚੈਸ ਦਾ। ਮਤਲਬ ਮੈਨੂੰ ਬਾਈਕਿੰਗ, ਮਤਲਬ ਬਾਈਕ ਐਜ਼ ਇਨ ਕਿ ਬਾਈਕ ਚਲਾਉਣਾ ਇੰਨਾ ਜ਼ਿਆਦਾ ਪਸੰਦ ਨਹੀਂ, ਮੈਨੂੰ ਬਾਈਕ ਕ੍ਰੀਏਟ ਕਰਨਾ, ਕੋਈ ਮਸ਼ੀਨ ਨਈ ਕ੍ਰੀਏਟ ਕਰਨਾ, ਉਹਦਾ ਮੈਨੂੰ ਜ਼ਿਆਦਾ ਸ਼ੌਂਕ ਸੀਗਾ। ਪਰ ਇਦਾਂ ਦਾ ਆਪਣੇ ਆਲ ਓਵਰ ਇੰਡੀਆ ਕੋਈ ਇਦਾਂ ਦਾ ਅਕੈਡਮਿਕ ਕੋਈ ਸੈਸ਼ਨ ਨਹੀਂ ਹੁੰਦਾ ਜਾਂ ਕੋਈ ਇਦਾਂ ਦੀ ਸਟੱਡੀ ਨਹੀਂ ਹੈਗੀ ਜਿੱਥੇ ਤੁਹਾਨੂੰ ਮਤਲਬ ਬਾਈਕ ਜਾਂ ਮਸ਼ੀਨ ਫੈਬਰੀਕੇਸ਼ਨ ਸਿਖਾਈ ਜਾਵੇ। ਤਾਂ ਹੌਲੀ ਹੌਲੀ do it yourself ਵਾਂਗੂ ਪਹਿਲਾਂ ਛੋਟੀ ਕਲਾਸ ਤੋਂ ਹੀ ਕਰਦਾ ਰਿਹਾ। ਫਿਰ ਇੰਟਰਨੈਟ ਦੀ ਬੜੀ ਹੈਲਪ ਮਿਲੀ, ਪਤਾ ਲੱਗਿਆ ਚੀਜ਼ਾਂ ਐਕਚੁਅਲੀ ਪ੍ਰੈਕਟੀਕਲੀ ਕਿੱਦਾਂ ਕਰਨੀਆਂ ਨੇ। ਤਾਂ ਉਹਦੇ ਨਾਲ ਨਾਲ ਜਿਵੇਂ ਏਜ ਚੱਲਦੀ ਜਾ ਰਹੀ ਸੀ ਤਾਂ ਸਟੱਡੀ ਤਾਂ ਕੋਈ ਨਾ ਕੋਈ ਨਾਲ ਕਰਨੀ ਸੀਗੀ।
ਤਾਂ ਸਾਰਾ ਮੈਡੀਕਲ ਬੈਕਗ੍ਰਾਉਂਡ ਤੋਂ ਫੈਮਿਲੀ ਸੀ, ਤਾਂ ਉਹ ਜਿਹੜਾ ਆ ਵੀ ਲੱਗਾ ਲੱਗੀ ਕਹਿ ਲਓ ਵੀ ਡੀ ਫਾਰਮੇਸੀ, ਪਲੱਸ 2 ਤੋਂ ਬਾਅਦ ਡੀ ਫਾਰਮੇਸੀ ਕਰ ਲਈ, ਬੀ ਫਾਰਮੇਸੀ ਕਰ ਲਈ। ਐਕਚੁਅਲ ਰੀਅਲ ਵਰਲਡ ਦੇ ਵਿੱਚ ਜਦੋਂ ਜੋਬ ਦੇ ਵਿੱਚ ਆਏ ਤਾਂ ਉਦੋਂ ਪਤਾ ਲੱਗਿਆ ਵੀ ਇਹ ਜਿਹੜੀ ਹੈ ਪੂਰੀ ਡਿਫਰੈਂਟ ਲਾਈਨ ਹੈ, ਇਹ ਮਤਲਬ ਪੈਰਲਲੀ ਚਲਾਣੀ ਮੁਸ਼ਕਿਲ ਹੈ। ਤਾਂ 6-7 ਸਾਲ ਮੈਂ ਕਰਦਾ ਰਿਹਾ, 9 ਤੋਂ 2 ਮੈਂ ਜੋਬ ਕਰਦਾ ਰਿਹਾ ਇੱਕ MNC company ਦੇ ਵਿੱਚ। 2 ਵਜੇ ਤੋਂ ਬਾਅਦ ਫ੍ਰੀ ਹੋ ਜਾਂਦਾ ਸੀ, ਤਾਂ 2 ਵਜੇ ਤੋਂ 10, 11, 12 ਵਜੇ ਤੱਕ ਆਪਣੀ ਵਰਕਸ਼ਾਪ ਰਨ ਕਰਦਾ ਰਿਹਾ। ਅਰਾਊਂਡ 6 ਸਾਲ ਇਦਾਂ ਕਰਨ ਤੋਂ ਬਾਅਦ ਇੱਕ ਟਾਈਮ ਜਦੋਂ ਆਇਆ, ਮੈਨੂੰ ਲੱਗਿਆ ਵੀ ਹੁਣ ਜਿਹੜੀ ਜੋਬ ਹੈ ਉਹਦੇ ਨਾਲੋਂ ਜ਼ਿਆਦਾ ਜਿਹੜਾ ਆ ਵੀ ਇੱਧਰ ਪੱਲੜਾ ਭਾਰੀ ਹੋ ਰਿਹਾ, ਇਹਨੂੰ ਹੁਣ ਅੱਗੇ ਕਰਨਾ ਚਾਹੀਦਾ। ਤਾਂ ਅਰਾਊਂਡ 6 ਸਾਲ ਹੁਣ ਮੈਨੂੰ ਜਿਹੜਾ ਆ ਵੀ ਇੰਡੀਵਿਜੂਅਲੀ ਫ੍ਰੀ ਜਿਹੜਾ ਫੁੱਲ ਟਾਈਮ ਇਹਨੂੰ ਮੈਂ ਰਨ ਕਰ ਰਿਹਾ। ਹੁਣ ਤਾਂ ਜਿਹੜੀ ਹੈ ਲਾਸਟ 6 ਮੰਥਸ ਤੋਂ ਮਤਲਬ ਮੈਂ ਪ੍ਰਾਈਵੇਟ ਲਿਮਟਿਡ ਕੰਪਨੀ ਮੇਰੀ ਇੱਕ ਬਿਲਡ ਹੋ ਗਈ ਤੇ ਮੈਂ ਜਿਹੜਾ ਆ ਵੀ ਆਲ ਓਵਰ ਜਿਹੜਾ ਆ ਵਰਲਡ ਜਿਹੜਾ ਸ਼ਿਪਮੈਂਟ ਕਰ ਰਿਹਾ ਜੀ।
ਕੀ ਬਾਤ ਹੈ ਸਰ! ਸਭ ਤੋਂ ਪਹਿਲਾਂ ਕਿਹੜੀ ਬਾਈਕ ਜਿਹੜੀ ਸੀਗੀ ਜੋ ਸਭ ਤੋਂ ਪਹਿਲਾਂ ਮਤਲਬ ਕਿ ਤੁਸੀਂ ਬਣਾਈ ਹੈ ਜਾਂ ਫਿਰ ਨਿਊ ਤਰੀਕੇ ਨਾਲ ਤਿਆਰ ਕੀਤੀ ਤੇ ਲੋਕਾਂ ਦਾ ਕਿੰਨਾ ਜ਼ਿਆਦਾ ਪਿਆਰ ਮਿਲਿਆ?
ਇੱਕ ਮੈਂ ਮੇਰੀ ਜਿਹੜੀ ਸਭ ਤੋਂ ਪਹਿਲੀ ਬਾਈਕ ਜਿਹੜਾ ਡੀਜ਼ਲ ਮੋਟਰਸਾਈਕਲ ਇੱਕ ਰਾਇਲ ਐਨਫੀਲਡ ਦਾ ਸੇਮ ਜਿਹੜਾ ਇੱਕ ਕੰਪਨੀ ਸੀਗੀ ਸੂਰਜ, ਸੂਰਜ ਜਿਹੜੀ ਇੱਕ ਡੀਜ਼ਲ ਮੋਟਰਸਾਈਕਲ ਆਂਦਾ ਸੀ, ਉਹਨੂੰ ਮੈਂ ਰੀਕ੍ਰੀਏਟ ਕੀਤਾ ਸੀ। ਉਦੋਂ ਮਤਲਬ ਜਿਹੜਾ ਸੋਸ਼ਲ ਮੀਡੀਆ ਇੱਕ ਔਰਕੁਟ ਕਰਕੇ ਇੱਕ ਹੁੰਦਾ ਸੀ, ਉਹਦੇ ਤੇ ਮੈਂ ਪੋਸਟ ਕੀਤਾ ਸੀ ਉਹਨੂੰ, ਤਾਂ ਉਹ ਬੜਾ ਜ਼ਿਆਦਾ ਉਹਦਾ ਜਿਵੇਂ ਐਕਸਪੋਜ਼ਰ ਉਹਨੂੰ ਮਿਲਿਆ ਤੇ ਬੜਾ ਜ਼ਿਆਦਾ ਪਿਆਰ ਮਿਲਿਆ। ਮਤਲਬ ਬਹੁਤ ਜ਼ਿਆਦਾ ਕਿਊਰੀਜ਼ ਆਈਆਂ ਵੀ ਵੀ ਸਾਡੇ ਵਾਸਤੇ ਵੀ ਬਣਾ ਦਿਓ, ਕਿੰਨੇ ਪ੍ਰਾਈਸ। ਤਾਂ ਉਦੋਂ ਇਹ ਕਲਿੱਕ ਕੀਤਾ ਵੀ ਇਹ ਜਿਹੜਾ ਵੀ ਕਾਮਨ ਨਹੀਂ ਹੈਗਾ, ਆਮ ਕੰਮ ਨਹੀਂ ਹੈਗਾ ਜਿਹੜਾ ਮੈਂ ਕਰਤਾ, ਤੇ ਇਹਨੂੰ ਜਿਹੜਾ ਵੀ ਅੱਗੇ ਲੈ ਕੇ ਜਾਣਾ ਚਾਹੀਦਾ। ਤੇ ਉਦੋਂ ਤੱਕ ਮਤਲਬ ਬਿਲਕੁਲ ਵੀ ਐ ਨਹੀਂ ਸੀਗਾ ਵੀ ਮੈਂ ਇਹਨੂੰ ਕਮਰਸ਼ੀਅਲੀ ਬਣਾ ਕੇ ਵੇਚੂੰਗਾ ਜਾਂ ਪ੍ਰੋਫਿਟ ਕਮਾਊਂਗਾ। ਜਸਟ ਐ ਸੀ ਵੀ ਮੇਰੇ ਕੋਲ ਇੱਕ ਇਦਾਂ ਦੀ ਚੀਜ਼ ਹੋਵੇ ਜਿਹੜੀ ਕਿਸੇ ਕੋਲ ਨਾ ਹੋਵੇ। ਤਾਂ ਮਤਲਬ ਉਹ ਜਿਹੜਾ ਪੁਆਇੰਟ ਹੈ ਕਿ ਨਾ ਬੜੇ ਸਾਰੇ ਜਿਹੜੇ ਐਂਥੂਸੀਆਜ਼ਮ ਨੇ ਬਾਈਕ ਉਹਨਾਂ ਦੇ ਸਾਰਿਆਂ 'ਚ ਹੁੰਦਾ ਵੀ ਮੇਰੇ ਕੋਲ ਵੀ ਇਦਾਂ ਦੀ ਹੋਵੇ, ਪਰ ਟਾਈਮ ਨਾ ਹੋਣ ਕਰਕੇ ਜਾਂ ਨੌਲੇਜ ਨਾ ਹੋਣ ਕਰਕੇ ਤਾਂ ਉਹ ਫਿਰ ਮੈਨੂੰ ਅਪਰੋਚ ਕਰਦੇ, ਫਿਰ ਮੈਂ ਉਹਨਾਂ ਦੀ ਉਹ ਚੀਜ਼ ਪੂਰੀ ਕਰਦਾ ਹਾਂ।
ਕੀ ਬਾਤ ਹੈ! ਅੱਛਾ ਸਰ, ਕਦੇ ਇਦਾਂ ਹੋਇਆ ਕਿ ਤੁਸੀਂ ਮਤਲਬ ਕਿ ਡਾਕਟਰੀ ਲਾਈਨ ਦੇ ਵਿੱਚੋਂ ਹੈ ਨਾ, ਡਾਕਟਰੀ ਲਾਈਨ ਦੀ ਸਟੱਡੀ ਕੀਤੀ ਹੈ, ਜੌਬ ਵੀ ਕੀਤੀ ਹੈ, ਪਰ ਘਰਦਿਆਂ ਨੇ ਕਿਤੇ ਨਾ ਕਿਤੇ ਜੋ ਤੁਹਾਨੂੰ ਜਿਹੜਾ ਡੀਮੋਟੀਵੇਟ ਕੀਤਾ ਹੋਵੇ ਜਾਂ ਤਾਨੇ ਜਿਹੇ ਮਾਰੇ ਹੋਣ ਕਿ ਇਸ ਕੰਮ ਦੇ ਵਿੱਚ ਕੀ ਰੱਖਿਆ, ਜੇ ਤੂੰ ਪੜ੍ਹਿਆ ਤੇ ਇਹ ਕੰਮ ਅੱਗੇ ਵਧਾਇਆ, ਕੋਈ ਇਹ ਚੀਜ਼ਾਂ ਹੋਈਆਂ ਨੇ?
ਹਾਂ, ਇਹ ਜਿਵੇਂ ਕੋਈ ਪੈਸ਼ਨੇਟ ਬੰਦਾ ਹੁੰਦਾ ਨਾ, ਉਹਨੂੰ ਉਹ ਤਾਨੇ ਜੇ ਵੀ ਕੋਈ ਜੇ ਮਾਰਦਾ ਆ ਤਾਂ ਉਹਨੂੰ ਐਟਲੀਸਟ ਐਵੇਂ ਪਤਾ ਹੁੰਦਾ ਵੀ ਪਰਦੇ ਦੇ ਪਿੱਛੇ ਵਾਲੀ ਚੀਜ਼ਾਂ ਮੈਂ ਦੇਖੀਆਂ ਹੋਈਆਂ ਨੇ। ਇਹਨਾਂ ਨੂੰ ਹਜੇ ਭਾਵੇਂ ਏਜ 'ਚ ਮੇਰੇ ਤੋਂ ਜ਼ਿਆਦਾ ਨੇ, ਪਰ ਇਹਨਾਂ ਦਾ ਜਿਹੜਾ ਲਾਈਫ ਸਰਕਲ ਜਾਂ ਜਿਵੇਂ ਘੇਰਾ ਕਹਿ ਲਓ, ਉਹ ਉਹ ਨਹੀਂ ਹੈਗਾ ਜਿਹੜੀ ਚੀਜ਼ ਮੈਂ ਦੇਖੀ ਹੋਈ ਹੈ। ਤਾਂ ਉਹਨੂੰ ਪੋਜ਼ਿਟਿਵ ਮਤਲਬ ਲੈਣਾ ਚਾਹੀਦਾ ਹਰੇਕ ਇਨਸਾਨ ਨੂੰ ਜਿਹੜਾ ਪੈਸ਼ਨੇਟ ਹੈ। ਉਹਨੂੰ ਉਹ ਪਤਾ ਆ ਵੀ ਇਹ ਫੀਲਡ ਜਿਹੜੀ ਹੈ ਕਿੰਨੀ ਵਾਸਟ ਹੈ। ਤਾਂ ਉਹਨੂੰ ਵੀ ਮਤਲਬ ਤੇ ਐਵੇਂ ਜੇ ਪਾਰਟਿਕੂਲਰਲੀ ਕਹਾਂ ਤਾਂ ਹਾਂ, ਜਿਹੜੇ ਨੇਬਰਸ ਜਾਂ ਰਿਲੇਟਿਵ ਕਈ ਵਾਰੀ ਮੇਰੀ ਵਰਕਸ਼ਾਪ ਤੇ ਵੀ ਜਦੋਂ ਹੁਣ ਵੀ ਕਈ ਵਾਰੀ ਆ ਜਾਂਦੇ ਆ, ਕਈਆਂ ਨੂੰ ਜਿਨ੍ਹਾਂ ਨੂੰ ਸੋਸ਼ਲ ਮੀਡੀਆ ਤੇ ਮੈਨੂੰ ਜ਼ਿਆਦਾ ਨਹੀਂ ਜਾਣਦੇ ਆ, ਨਹੀਂ ਦੇਖੀ ਇੰਟਰਵਿਊਜ਼ ਵਗੈਰਾ, ਉਹ ਕਹਿੰਦੇ ਵੀ ਬੱਚੇ ਤੂੰ ਪੜ੍ਹਾਈ ਥੋੜੀ ਘੱਟ ਕੀਤੀ ਸੀ ਵੀ ਤੂੰ ਇਹ ਕਾਲੇ ਕੰਮ, ਹੱਥ ਕਾਲੇ ਜਿਹੜਾ ਇਹ ਕੰਮ ਕਰ ਰਿਹਾ ਹੈ। ਤਾਂ ਮਤਲਬ ਤਾਂ ਉਹਨਾਂ ਤੇ ਮਤਲਬ ਸੋਚ ਕੇ ਲੱਗਦਾ ਵੀ ਚਲੋ ਕੋਈ ਨਹੀਂ, ਇਹ ਵੀ ਅਲੱਗ ਜਿਹੜੀ ਹੈ ਵੀ ਮਜ਼ਾ ਹੈ ਵੀ ਵੀ ਹਾਂ ਉਹਨਾਂ ਨੂੰ ਇਦਾਂ ਲੱਗਦਾ। ਪਰ ਜੇ ਜਿਹੜੇ ਇਸ ਫੀਲਡ 'ਚ ਹੈਗੇ ਨੇ, ਜਿਹੜੇ ਜਾਣਦੇ ਵੀ ਮੈਂ ਕੀ ਕਰ ਰਿਹਾ, ਉਹ ਮਤਲਬ ਕਹਿੰਦੇ ਨੇ ਵੀ We are proud of you ਕਿ ਤੂੰ ਜਿਹੜਾ ਹੈ ਬਿਲਕੁਲ ਅਲੱਗ ਕਰ ਰਿਹਾ, ਜਿਹੜਾ ਕੋਈ ਨਹੀਂ ਕਰ ਰਿਹਾ।
ਜੀ, ਤੇ ਸਰ ਤੁਹਾਡੇ ਕੋਲ ਬਾਈਕ ਆਉਂਦੀਆਂ ਨੇ, ਕਹਿੰਦੇ ਟ੍ਰਿਪਲ ਗੁਣਾ ਜ਼ਿਆਦਾ ਮਹਿੰਗੀਆਂ ਹੋ ਜਾਂਦੀਆਂ, ਉਹਨਾਂ ਦੇ ਰੇਟ ਜਿਹੜੇ ਟ੍ਰਿਪਲ ਗੁਣਾ ਵੱਧ ਜਾਂਦੇ, ਕਾਰਨ ਕੀ ਹੈ? ਕਿੱਦਾਂ ਮਤਲਬ ਤੁਸੀਂ ਉਹਨੂੰ ਨਿਊ ਤਰੀਕੇ ਨਾਲ ਜਿਹੜੇ ਰੀਕ੍ਰੀਏਟ ਕਰਦੇ ਹੋ, ਕੀ ਕੀ ਉਹਦੇ ਵਿੱਚ ਚੇਂਜਿੰਗਸ ਲੈ ਕੇ ਆਉਂਦੇ ਹੋ, ਕੀ ਕੀ ਹੈ ਜਿਹੜੇ ਮਾਰਕੀਟ ਨਾਲੋਂ ਵੱਖਰਾ ਹੁੰਦਾ ਹੈ?
ਬੇਸਿਕਲੀ ਮੈਮ, ਕਸਟਮਾਈਜੇਸ਼ਨ ਕੀ ਹੁੰਦਾ ਹੈ? ਕਸਟਮਾਈਜੇਸ਼ਨ ਮਤਲਬ ਟੇਲਰਡ ਰਾਈਡ ਆਪਾਂ ਕਹਿ ਦਿੰਦੇ ਆ।
ਜੀ।
ਜਿਵੇਂ ਆਪਾਂ ਸੂਟ ਜਿਹੜਾ ਆ ਆਪਣੀ ਫਿਟਿੰਗ ਦਾ ਸਵਾਉਂਦੇ ਆ, ਉਹਦਾ ਪ੍ਰਾਈਸ ਆਲਮੋਸਟ ਡਬਲ ਤੋਂ ਟ੍ਰਿਪਲ ਹੁੰਦਾ ਆ। ਇੱਕ ਰੈਡੀਮੇਡ ਸੂਟ ਹੁੰਦਾ, ਉਹ ਆਪਾਂ ਉੱਦਾਂ ਫਰੀਲੀ ਵੀ ਕੋਈ ਵੀ ਉਹ ਫਿਟਿੰਗ ਨਾ ਆਵੇ ਆਵੇ।
ਜੀ।
ਇੱਦਾਂ ਜਿਹੜੀ ਕਸਟਮ ਬਾਈਕ ਹੈ, ਇਹਦੇ ਵਿੱਚ ਕਸਟਮਰ ਦਾ ਇੱਕ ਸਿਗਨੇਚਰ ਸਟਾਈਲ ਹੁੰਦਾ ਆ ਵੀ ਮੈਨੂੰ ਆਹ ਕਲਰ ਚਾਹੀਦਾ, ਆਹ ਟਾਇਰ ਸਾਈਜ਼ ਚਾਹੀਦਾ, ਮੇਰਾ ਇੰਜਨ ਇੰਨੀ ਪਾਵਰ ਚਾਹੀਦੀ ਹੈ, ਬੈਲਟ ਡਰਾਈਵ ਆ ਚਾਹੀਦੀ ਹੈ, ਅਲੋਏ ਵੀਲ ਦਾ ਪੈਟਰਨ ਇਹ ਚਾਹੀਦਾ। ਤਾਂ ਇਹ ਪਾਰਟਿਕੂਲਰਲੀ ਇਹ ਇਕੱਲੀ ਇਕੱਲੀ ਚੀਜ਼ ਅਸੈਂਬਲ ਕਰਨ ਵਾਸਤੇ ਕੁਝ ਇੰਪੋਰਟ ਕਰਨੀਆਂ ਪੈਂਦੀਆਂ ਨੇ, ਕੁਝ CNC 'ਤੇ ਬਣਦੀਆਂ ਨੇ। ਨੋਰਮਲੀ ਜਿਹੜੀ ਕੰਪਨੀ ਬਾਈਕ ਡਿਜ਼ਾਈਨ ਕਰਦੀ ਹੈ, 7 to 80 people the team ਹੁੰਦੀ ਹੈ ਜਿਹੜੀ 6-7 ਸਾਲ ਲਾ ਕੇ ਉਹਨੂੰ R&D ਕਰਕੇ ਫਿਰ ਉਹ ਪ੍ਰੋਡਕਟ ਲਾਂਚ ਹੁੰਦਾ। ਅਸੀਂ ਉਹ ਬਹੁਤ ਥੋੜ੍ਹੇ ਟਾਈਮ ਦੇ ਵਿੱਚ, 3 ਤੋਂ 4 ਮਹੀਨੇ, ਮੈਕਸ 6 ਮਹੀਨੇ ਦੇ ਵਿੱਚ ਉਨਾ ਹੀ ਕੰਮ ਜਿੰਨਾ ਕੰਪਨੀ ਕਰਦੀ ਹੈ, ਪਾਰਟਿਕੂਲਰ ਇੱਕ ਹੀ ਬਾਈਕ 'ਤੇ ਕਰਨਾ ਹੁੰਦਾ ਹੈ, ਤਾਂ ਕਿ ਕਸਟਮਰ ਦੀ ਜਿਹੜੀ ਵਿਸ਼ ਹੈ ਉਹ ਪੂਰੀ ਹੋ ਜਾਵੇ।
ਜੀ।
ਤਾਂ ਕਰਕੇ ਇਹਦੇ ਪ੍ਰਾਈਸ ਜਿਹੜੇ ਨੇ 3 to 4 Times ਹੋ ਜਾਂਦੇ ਨੇ ਸਟੋਕ ਬਾਈਕ ਨਾਲੋਂ।
ਕਿਆ ਬਾਤ ਹੈ। ਤੇ ਬਾਹਰ ਵੀ ਜਾਂਦੇ ਮੈਂ ਸੁਣਿਆ ਤੁਹਾਡੀ ਜਿਹੜੀ ਬਾਈਕਸ ਨੇ।
ਜੀ ਮੈਮ, ਬੇਸਿਕਲੀ ਜ਼ਿਆਦਾਤਰ ਤਾਂ ਕੈਨੇਡਾ ਤੇ USA ਦੇ ਵਿੱਚ ਜਾਂਦੀਆਂ ਨੇ। ਹੁਣ ਲਾਸਟ 6 ਮੰਥ ਦੇ ਵਿੱਚ ਅਸੀਂ ਆਸਟ੍ਰੇਲੀਆ ਵੀ ਸ਼ੁਰੂ ਕਰ ਲਿਆ, ਉਹਨਾਂ ਦੀ ਪੋਲਿਸੀਜ਼ ਵੀ ਅਸੀਂ ਫੋਲੋ ਕਰਦੇ ਪਏ, ਜਿਹੜੇ ਰੈਗੂਲੇਸ਼ਨਸ ਨੇ, ਤੇ ਉਹ ਜਾ ਰਹੀਆਂ ਨੇ। ਉਹ ਤੋਂ ਇਲਾਵਾ ਇੱਕ ਐਲਕਲ ਸਾਈਕਲ ਅਸੀਂ ਕੰਪਨੀ ਜਿਹੜੀ ਪ੍ਰਾਈਵੇਟ ਲਿਮਟਿਡ ਲਾਂਚ ਕੀਤੀ ਹੈ, ਉਹਦੇ ਕਿਡਸ ਦੇ ਬਾਈਕ ਬਣਦੇ ਨੇ, ਉਹ ਤਾਂ ਮਤਲਬ ਬੈਚ ਦੇ ਵਿੱਚ ਹੀ ਜਿਹੜੇ UK ਤੇ ਕੈਨੇਡਾ ਦੇ ਵਿੱਚ ਜਾਣਗੇ।
ਜੀ। ਤੇ ਸਰ ਜਦੋਂ ਮਾਰਕੀਟ ਦੇ ਵਿੱਚ ਆਪਣੇ ਪੰਜਾਬ ਦੀ ਆਪਾਂ ਗੱਲ ਕਰ ਲਈ, ਜਦੋਂ ਪੰਜਾਬ ਦੇ ਵਿੱਚ, ਲੁਧਿਆਣਾ ਸ਼ਹਿਰ ਦੇ ਵਿੱਚ ਜਦੋਂ ਤੁਹਾਡੀ ਬਣਾਈ ਗੱਡੀ ਜਿਹੜੀ ਐਕਟਿਵਾ ਜਾਂ ਫਿਰ ਬਾਈਕ ਲਾ ਲਓ, ਬਾਈਕ ਜਿਹੜੀ ਘੁੰਮਦੀ ਹੈ, ਕਿੱਦਾਂ ਦਾ ਮਤਲਬ ਮਹਿਸੂਸ ਹੁੰਦਾ, ਲੋਕੀ ਕਿੰਨੇ ਕੁ ਜ਼ਿਆਦਾ ਕਮੈਂਟ ਕਰਦੇ ਨੇ?
ਜਿਹੜੇ ਸਾਡੇ ਪ੍ਰੋਡਕਟ ਨੇ ਮੈਮ, ਲੋਕਲ ਤਾਂ ਮਤਲਬ ਨਹੀਂ ਇੰਨਾ ਮੇਰਾ ਮਾਰਕੀਟ ਹੈਗੀ।
ਹੂੰ।
ਮੇਰਾ ਜ਼ਿਆਦਾ ਮਾਰਕੀਟ ਜਿਹੜਾ, ਕਿਉਂਕਿ ਇੰਡੀਆ ਦੇ ਵਿੱਚ ਨਾ ਕਸਟਮਾਈਜੇਸ਼ਨ ਲੀਗਲ ਨਹੀਂ ਹੈਗੀ।
ਜੀ।
ਬੜੇ ਸਾਰੇ ਜਿਹੜੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਇਹ ਹੋਊਗਾ ਯਾਰ ਬਣੂਗਾ ਤੇ ਚੱਲੂਗਾ ਕਿੱਥੇ, ਚਲਾਨ ਹੋ ਜਾਊਗਾ। ਤਾਂ ਮਤਲਬ ਮੇਰੀ ਜਿਹੜੀ 90% ਮਾਰਕੀਟ ਜਿਹੜੀ ਹੈ ਉਹ ਫੋਰਨ ਦੇ ਵਿੱਚ ਹੈ। ਉੱਥੇ ਜਾਂਦੇ ਹੀ ਸਾਡੇ ਬਾਈਕ ਨੂੰ ਜਿਹੜੀ ਹੈ ਪ੍ਰੋਪਰ ਲਾਇਸੈਂਸ ਪਲੇਟ ਵਗੈਰਾ ਸਾਰਾ ਮਿਲ ਜਾਂਦਾ ਹੈ।
ਹੂੰ।
ਇੰਡੀਆ ਦੇ ਵਿੱਚ ਅਸੀਂ ਜਿਹੜੇ ਈਵੈਂਟਸ ਵਗੈਰਾ ਵਾਸਤੇ ਹੁੰਦੇ ਨੇ ਜਾਂ ਸ਼ੋਅ ਫੀਚਰਸ ਵਾਸਤੇ ਜਾਂ ਇਨ ਹਾਊਸ ਪ੍ਰੋਪਰਟੀਜ਼ 'ਤੇ ਕਿਸੇ ਨੇ ਆਪਣੇ ਵਹੀਕਲ ਰੱਖਣੇ ਨੇ, ਤਾਂ ਉਹ ਅਸੀਂ ਜ਼ਿਆਦਾ ਜਿਹੜੇ ਬਿਲਡ ਕਰਦੇ ਹਾਂ।
ਜੀ।
ਤਾਂ ਰੋਡ 'ਤੇ ਮਤਲਬ ਕਦੇ ਕਦਾਈ ਮੈਨੂੰ ਦੇਖਣ ਨੂੰ ਮਿਲਦਾ ਮੇਰਾ ਪ੍ਰੋਡਕਟ। ਜ਼ਿਆਦਾਤਰ ਕਲੈਕਟਰ ਆਈਟਮ ਹੈ, ਲੋਕ ਆਪਣੇ ਫਾਰਮ ਹਾਊਸ ਵਗੈਰਾ 'ਚ ਰੱਖਦੇ ਆ ਜਾਂ NRIs ਵੀਰ ਨੇ, ਉਹ ਕੁਛ ਟਾਈਮ ਆਪਣੇ ਪਿੰਡਾਂ 'ਚ ਚਲਾ ਕੇ ਤੇ ਉਹ ਬਾਹਰ ਲੈ ਜਾਂਦੇ ਨੇ।
ਜੀ। ਤੇ ਸਰ ਲੱਗਦਾ ਹੈ ਕਿ ਬਚਪਨ ਤੋਂ ਹੀ ਉਸ ਸ਼ੌਂਕ ਨੂੰ ਪੂਰਾ ਕਰਨਾ ਚਾਹੀਦਾ ਜਿਹਦੇ ਵਿੱਚ ਤੁਹਾਡਾ ਇੰਟਰਸਟ ਹੋਵੇ। ਹੁਣ ਤੁਸੀਂ ਕਹਿਣ ਦਾ ਭਾਵ ਇਹ ਵੀ ਹੈ, ਲੋਕੀ ਇਹ ਵੀ ਕਹਿੰਦੇ ਹੋਣਗੇ ਇੰਨੇ ਪੈਸੇ ਲਵਾ ਕੇ ਬਾਈਕਾਂ ਦੇ ਵਿੱਚ ਲੱਗ ਗਿਆ ਹੈ, ਇਹ ਕੰਮ ਕਰਨ ਲੱਗ ਗਏ, ਕਿਉਂਕਿ ਲੋਕੀ ਨੇ ਜੇ ਵਧੀਆ ਬੋਲਦੇ ਆ, ਫਿਰ ਕੁਝ ਲੋਕ ਜਿਹੜੇ ਬੈਡ ਕਮੈਂਟਸ ਵੀ ਕਰਦੇ, ਕੁਝ ਇੱਦਾਂ ਦਾ ਹੁੰਦਾ ਹੈ?
ਜੀ, ਹਾਂ, ਇੱਦਾਂ ਹੁੰਦਾ ਹੈ ਵੀ ਮੈਂ ਕਹੂੰਗਾ ਵੀ ਜਿਹਨੂੰ ਮੌਕਾ ਮਿਲੇ, ਐਟਲੀਸਟ ਗ੍ਰੈਜੂਏਸ਼ਨ ਕਰਨੀ ਚਾਹੀਦੀ ਹੈ। ਸ਼ੌਂਕ ਮਤਲਬ ਇੱਕ ਅਲੱਗ ਚੀਜ਼ ਹੈ, ਮਤਲਬ ਸ਼ੌਂਕ ਜਿਹੜਾ ਨਾ ਯੈਸ ਨੋ ਹੁੰਦਾ ਵੀ ਉਹ ਤੁਹਾਨੂੰ ਪੈਸੇ ਦੇ ਵੀ ਸਕਦਾ, ਨਹੀਂ ਵੀ ਦੇ ਸਕਦਾ।
ਹੂੰ।
ਪੈਰਲਲੀ ਮਤਲਬ 6 ਸਾਲ ਮੈਂ ਜੋਬ ਕੀਤੀ ਤਾਂ ਉੱਥੋਂ ਮੈਨੂੰ 30-40 ਹਜ਼ਾਰ ਹਰ ਮਹੀਨੇ ਜਿਹੜੇ ਮਿਲਦੇ ਸੀ, ਉਹਦੇ ਸਿਰ 'ਤੇ ਹੀ ਮੈਂ ਇਹਨੂੰ ਬਿਲਡ ਕਰ ਪਾਇਆ।
ਹੂੰ।
ਜੇ ਨਹੀਂ ਹੁੰਦਾ, ਕਈ ਕਹਿੰਦੇ ਵੀ ਮੈਂ ਤਾਂ ਸ਼ੌਂਕ ਹੀ ਪੁਗਾਉਣਾ ਆ, ਪੈਸੇ ਘਰਦਿਆਂ ਤੋਂ ਲੈ ਲੂੰਗਾ, ਉਹ ਜ਼ਿਆਦਾ ਦੂਰ ਨਹੀਂ ਚੱਲਦਾ।
ਮਤਲਬ ਪੈਰਲਲੀ ਮੈਂ ਦੋਨੋਂ, ਇੱਕ ਮੁਕਾਮ ਇਦਾਂ ਦਾ ਆਇਆ 6 ਸਾਲ ਬਾਅਦ, ਉਦੋਂ ਮੈਂ ਬੈਟਰ ਜੱਜ ਸੀਗਾ ਵੀ ਮੈਨੂੰ ਆਹ ਜ਼ਿਆਦਾ ਵਧੀਆ ਪੈਸੇ ਦੇ ਰਿਹਾ ਜਾਂ ਆਹ ਜ਼ਿਆਦਾ ਵਧੀਆ। ਡੇ 1 ਤੋਂ ਜੇ ਮੈਂ ਜੋਬ ਨਾ ਕਰਦਾ, ਜੋਬ ਨਾ ਕਦੋਂ ਕਰਦਾ? ਜਦੋਂ ਮੇਰੇ ਕੋਲ ਬੀ ਫਾਰਮਾ ਦਾ ਡਿਗਰੀ ਨਾ ਹੁੰਦੀ। ਜੇ ਮੈਂ ਪਲੱਸ 2 ਤੋਂ ਬਾਅਦ ਹੀ ਨਹੀਂ, ਮੈਂ ਤਾਂ ਵੀ ਮੋਟਰਸਾਈਕਲ ਹੀ ਠੀਕ ਕਰਨੇ ਆ, ਮੋਟਰਸਾਈਕਲ ਹੀ ਬਣਾਉਣੇ ਆ, ਤਾਂ ਉਹ ਜਿਹੜੀ ਹੈ ਇੱਕ ਸੈਲਰੀ ਬੇਸਡ ਹੀ ਜਾਂ ਮਤਲਬ ਜ਼ਿਆਦਾ ਗਰੋ ਨਾ ਹੋ ਪਾਉਂਦਾ। ਅਕੈਡਮੀਆਂ ਜਦੋਂ ਤੁਸੀਂ ਬੀ ਫਾਰਮੇਸੀ ਕਾਲਜ ਦੇ ਵਿੱਚ ਜਾਂਦੇ ਹੋ, ਐਕਸਪੋਜ਼ਰ ਮਿਲਦਾ, ਉਦੋਂ ਪਤਾ ਲੱਗਦਾ ਵੀ ਆਲ ਓਵਰ ਵਰਲਡ ਕੋਈ ਪ੍ਰੋਡਕਟ ਲਾਂਚ ਕਰਨਾ ਤਾਂ ਕਿਵੇਂ ਹੋਣਾ ਹੈ।
ਜੀ, ਤੇ ਇੱਕ ਬਾਈਕ ਨੂੰ ਰੀਕ੍ਰੀਏਟ ਕਰਨ ਦੇ ਵਿੱਚ ਕਿੰਨਾ ਸਮੇਂ ਜਿਹੜਾ ਲੱਗ ਜਾਂਦਾ ਹੈ?
Again depends on the complexity of design, paint job ਕਿੱਦਾਂ ਦੀ ਹੈ। ਮਤਲਬ ਕੋਈ ਇੰਪੋਰਟਡ ਆਈਟਮ ਹੈ ਤਾਂ 15-20 ਦਿਨ ਤੱਕ ਐਕਸਪੋਰਟ 'ਚ ਲੱਗ ਜਾਂਦੇ, 15-20 ਦਿਨ ਤੋਂ ਸਾਲ ਸਾਲ ਤੱਕ ਵੀ ਲੱਗ ਜਾਂਦਾ ਮੈਮ, ਡਿਜ਼ਾਈਨ ਦੀ ਕੰਪਲੈਕਸਿਟੀ ਦੇ ਉੱਤੇ।
ਓਕੇ, ਜਿਹੜੇ ਡਿਜ਼ਾਈਨ ਨੇ ਉਹ ਆਪ ਚੂਜ਼ ਕਰਦੇ ਹੋ ਕਿ ਫਿਰ ਕਲਾਇੰਟ ਦੁਆਰਾ ਚੂਜ਼?
ਇੱਕ ਜਿਹੜੀ ਹੈ ਰੂਪ ਰੇਖਾ ਜਿਹਨੂੰ ਆਪਾਂ ਕਹਿ ਦਿੰਦੇ, ਕਸਟਮਰ ਦੇ ਦਿਮਾਗ 'ਚ ਹੈਲੂਸੀਨੇਸ਼ਨ ਜੀ ਹੁੰਦੀ ਹੈ ਵੀ ਮੈਨੂੰ ਸਕਲਸ ਚਾਹੀਦੇ ਨੇ ਜਾਂ ਇਦਾਂ ਚਾਹੀਦੇ, ਉਹ ਐਗਜ਼ੈਕਟ ਤੁਹਾਨੂੰ ਇਲਸਟ੍ਰੇਟ ਨਹੀਂ ਕਰ ਸਕਦੇ। ਉਹ ਸਾਡਾ ਕੰਮ ਹੁੰਦਾ ਵੀ ਉਹਨਾਂ ਦੀ ਚੀਜ਼ ਸਮਝ ਕੇ, ਪੜ੍ਹ ਕੇ ਉਹਨਾਂ ਨੂੰ 3D model ਦਈਏ ਜਾਂ ਪੈਨਸਿਲ ਸਕੈਚ ਡਰਾਇੰਗ, ਜਿਵੇਂ ਸ਼ਾਰਟ ਟਰਮ ਦੇ ਵਿੱਚ ਚਾਹੀਦਾ, ਮੈਂ ਨਾਲ ਦੇ ਨਾਲ ਪੈਨਸਿਲ ਸਕੈਚ ਕਰਕੇ ਉਹਨਾਂ ਨੂੰ ਦੱਸ ਦਿੰਦਾ, ਜਾਂ ਥਰੂ ਆਊਟ ਉਹ ਜਰਨੀ ਦੇ ਵਿੱਚ ਉਹ ਜਿਹੜੇ ਪਾਰਟ ਕਰਦੇ ਨੇ, ਪਾਰਟ ਲੈਂਦੇ ਨੇ ਵੀ ਆਹ ਹੁਣ ਇਦਾਂ ਬਣ ਗਿਆ ਤੇ ਇਹਨੂੰ ਇਦਾਂ ਕਰ ਦਿਓ। ਇਦਾਂ ਕਰਕੇ ਅਸੀਂ 3D, 2D ਸਾਰੀ ਚੀਜ਼ਾਂ ਨਾਲ ਪਹਿਲਾਂ ਡਿਜ਼ਾਈਨ ਕਰਦੇ ਹਾਂ।
ਸ਼ੌਂਕ, ਫਿਰ ਅੱਗੇ ਇਹੀ ਕੁਐਸਚਨ ਪੁੱਛੂੰਗੀ, ਸ਼ੌਂਕ ਕਿੱਦਾਂ ਪਿਆ, ਕਿਹਨੂੰ ਦੇਖ ਕੇ? ਜਿਵੇਂ ਇੱਕ ਨਾ ਹਮੇਸ਼ਾ ਆਪਾਂ ਦੇਖਦੇ ਕਿ ਆਪਣੇ ਲਾਈਫ ਦੇ ਵਿੱਚ ਕੋਈ ਨਾ ਕੋਈ ਹੁੰਦਾ ਕਿ ਅਸੀਂ ਇਹਦੇ ਵਰਗਾ ਬਣਨਾ ਹੈ ਜਾਂ ਫਿਰ ਇਹ ਕੰਮ ਅਸੀਂ ਕਰਨਾ। ਤੁਹਾਨੂੰ ਕਿਸ ਤਰੀਕੇ ਨਾਲ ਸ਼ੌਂਕ ਪਿਆ ਸੀ?
ਇਹ ਬੜਾ ਮਤਲਬ ਮੁਸ਼ਕਿਲ ਜਿਹਾ ਸਵਾਲ ਹੈ। ਮਤਲਬ ਟਿਪੀਕਲੀ ਮਤਲਬ ਇਹ ਆਪਣੇ ਆਪ ਹੀ ਨਿਊਜ਼ਪੇਪਰ ਦੇ ਵਿੱਚ ਨਾ ਕਈ ਵਾਰੀ ਕਈ ਫੋਰਨ ਬਿਲਡਰਸ ਹੁੰਦੇ ਸੀ, ਉਹਨਾਂ ਦੀ ਮਤਲਬ ਆਉਂਦੀ ਸੀ ਵੀ ਉਹਨਾਂ ਨੇ ਆਹ ਬਾਈਕ ਜਿਹੜਾ ਇੰਨੇ ਮਿਲੀਅਨ ਦਾ ਕੀਤਾ। ਤਾਂ ਜਿਵੇਂ ਤੁਹਾਡੀ ਗੱਲ ਵੀ ਮੈਂ ਦੇਖਦਾ, ਮੈਂ ਕਿਹਾ ਇੱਥੇ 40-50 ਹਜ਼ਾਰ ਰੁਪਏ ਦਾ ਮਿਲੀ ਜਾਂਦਾ, ਇਹ 1 ਮਿਲੀਅਨ ਦਾ ਬਾਈਕ ਕਿਉਂ ਹੈ? ਮਤਲਬ ਉਹ ਕਹਿੰਦੇ ਵੀ ਲਿਮਟਿਡ ਐਡੀਸ਼ਨ ਹੈ, ਗੋਲਡ ਸਟੱਡਡ ਹੈ, ਇਦਾਂ ਆ। ਤਾਂ ਉਦੋਂ ਹੁੰਦਾ ਸੀ ਵੀ ਯਾਰ ਜੇ ਕੰਮ ਕਰਨਾ ਤਾਂ ਇਦਾਂ ਦਾ ਕਰਨਾ ਜਿਹਦੀ ਅਖਬਾਰ 'ਚ ਹਰ ਕੰਮ ਦੀ ਆਇਆ ਕਰੇ। ਵੀ ਆਹ ਜਿਹੜਾ ਆ ਵੀ ਮਤਲਬ ਉਹਨੇ ਆਪਣਾ ਲਾਈਫ ਦਾ 6 ਮਹੀਨੇ ਲਗਾਏ ਤਾਂ ਉਹ ਇੱਕ ਨਿਊਜ਼ ਬਣ ਗਈ। ਕੋਈ ਮਤਲਬ ਐ ਨਹੀਂ ਕਿਸੇ ਨਾਲ ਉਹਨੇ ਲੜਾਈ ਕੀਤੀ, ਝਗੜਾ ਕੀਤਾ, ਉਹ ਆਪਣਾ ਇਨਬਿਲਟ, ਆਪਣਾ ਇਨਡੋਰ ਆਪਣਾ ਕੰਮ ਕਰੀ ਗਿਆ ਤੇ ਉਹਦੀ ਜਦੋਂ ਵੀ ਕੋਈ ਪ੍ਰੋਡਕਟ ਕਰਦਾ ਉਹ ਸੁਰਖੀਆਂ ਬਣ ਜਾਂਦੀਆਂ ਨੇ। ਉਹੀ ਇੱਕ ਜਿਹੜਾ ਵੀ ਸੀਗਾ ਮਨ ਦੇ ਵਿੱਚ।
ਜੀ, ਤੇ ਅੱਜ ਤੱਕ ਦਾ ਸਭ ਤੋਂ ਜ਼ਿਆਦਾ ਮਹਿੰਗਾ ਬਾਈਕ ਕਿਹੜਾ ਸੀ ਤੇ ਕਦੋਂ ਬਣਾਇਆ ਸੀ?
ਅਰਾਊਂਡ 3 ਇਅਰਸ ਪਹਿਲਾਂ ਮੈਂ ਇੱਕ ਟਰਾਈਕ ਕੀਤਾ ਸੀ ਹਾਰਲੇ ਡੇਵਿਡਸਨ ਦਾ, ਬਿਗ ਟਵਿਨ ਟਰਾਈਕ ਉਹਨੂੰ ਕਹਿ ਦਿੰਦੇ ਆ। ਰਿਵਰਸ ਗੇਅਰ ਵੀ ਉਹ 'ਚ ਐਡ ਕੀਤਾ ਸੀ। ਮੁੰਬਈ ਮੈਂ ਇੱਕ ਕਸਟਮਰ ਨੇ ਮੇਰੇ, ਉਹਨਾਂ ਨੂੰ ਭੇਜਿਆ ਸੀ। 24 ਲੱਖ ਦਾ ਉਹ ਮੈਂ ਬਾਈਕ ਜਿਹੜਾ ਭੇਜਿਆ ਸੀਗਾ ਜੀ।
ਜੀ, ਅੱਛਾ ਸਰ, ਲੋਕਾਂ ਨੂੰ ਸਮਝਾਉਣਾ ਕਿੰਨਾ ਕੁ ਜ਼ਿਆਦਾ ਔਖਾ ਹੁੰਦਾ? ਕਿਉਂਕਿ ਜੇ ਆਪਾਂ ਗੱਲ ਕरें ਮਾਰਕੀਟ ਦੀ, ਉਹੀ ਬਾਈਕ ਜਿਹੜਾ ਹੈ ਸਾਨੂੰ ਲੱਖ ਰੁਪਏ ਦਾ ਮਿਲ ਰਿਹਾ, ਜਦੋਂ ਉਹਨੂੰ ਰੀਕ੍ਰੀਏਟ ਕਰ ਰਹੇ, ਕੁਝ ਨਵੇਂ ਤਰੀਕੇ ਨਾਲ ਤਿਆਰ ਕਰ ਰਹੇ, ਨਵੇਂ ਫੀਚਰਸ ਨਾਲ ਤਿਆਰ ਕਰੇ, ਉਹੀ ਬਾਈਕ ਜਿਹੜਾ ਹੈ 2.5 ਲੱਖ, 2 ਲੱਖ ਦਾ ਹੋ ਜਾਂਦਾ ਹੈ। ਜਦੋਂ ਫਿਰ ਕਸਟਮਰ ਕਹਿੰਦਾ ਨਹੀਂ ਵੀ ਹਾਂ, ਇਹ ਤਾਂ ਮਾਰਕੀਟ ਦੇ ਵਿੱਚ ਇੰਨਾ ਇੰਨਾ ਕੀ ਖਰਚ ਕਰਤਾ, ਕੁਝ ਇਦਾਂ ਦੇ ਸਵਾਲ ਹੁੰਦੇ?
ਨਹੀਂ, ਇਹਦੇ ਇਦਾਂ ਕਦੇ ਵੀ ਨਹੀਂ ਹੁੰਦਾ। ਮਤਲਬ ਇਹ ਜਿਹੜਾ ਹੈ ਵੀ ਕਾਮਨ ਜੇ ਮਤਲਬ ਕਸਟਮ ਮੋਟਰਸਾਈਕਲ ਬਾਰੇ ਇਹ ਕਿਹਾ ਜਾਂਦਾ ਹੈ, ਜੇ ਤੁਹਾਨੂੰ ਕਿਸੇ ਨੂੰ ਸਮਝਾਉਣਾ ਪੈ ਰਿਹਾ ਨਾ ਵੀ ਕਸਟਮ ਮੋਟਰਸਾਈਕਲ ਕੀ ਹੈ, ਤੁਸੀਂ ਨਹੀਂ ਸਮਝਾ ਸਕਦੇ। ਜਿਹਨੂੰ ਪਤਾ ਉਹਨੂੰ ਪਤਾ ਆ। ਮਤਲਬ ਇਦਾਂ ਦਾ ਕੋਈ ਕਸਟਮਰ ਮੇਰੇ ਕੋਲ ਕਦੇ ਆਇਆ ਹੀ ਨਹੀਂ ਅੱਜ ਤੱਕ ਜਿਹਨੂੰ ਮੈਨੂੰ ਦੱਸਣਾ ਪਵੇ ਵੀ ਇਹ ਚੀਜ਼ ਕਿਉਂ ਇੰਨੀ ਮਹਿੰਗੀ ਹੈ, ਕਿਉਂਕਿ ਇਹਨਾਂ ਦੇ ਟਾਇਰ 50,000 ਤੋਂ ਸਟਾਰਟ ਹੁੰਦੇ ਨੇ। ਮਤਲਬ ਜਿਹਨੇ ਪਵਾਉਣਾ ਨਾ 300 mm, 360, ਉਹਨੂੰ ਪਤਾ ਹੈ ਵੀ ਇਹਦਾ ਕੀ ਪ੍ਰਾਈਸ ਹੈ। ਤੇ ਹਾਰਲੇ ਡੇਵਿਡਸਨ ਬਾਰੇ ਜੇ ਕੋਈ ਗੱਲ ਕਰ ਰਿਹਾ ਤਾਂ ਉਹ ਇਹ ਨਹੀਂ ਕੁਐਸਚਨ ਕਰਦਾ ਵੀ ਇਹ ਜਿਹੜਾ 7-8 ਲੱਖ ਦਾ, 8 ਲੱਖ ਦਾ ਕਿਉਂ ਹੈ। ਉਹਨੂੰ ਆਲਰੇਡੀ ਪਤਾ ਹੈ ਉਹ ਚੀਜ਼।
ਜੀ, ਤੇ ਸਭ ਤੋਂ ਮਹਿੰਗਾ ਜੇ ਤੁਸੀਂ ਕਹਿੰਦੇ ਤੇ ਟਾਇਰ ਹੀ 50,000 ਤੋਂ ਸਟਾਰਟ ਨੇ, ਤੇ ਕਿਹੜੀ ਕਿਹੜੀ ਚੀਜ਼ ਨੇ ਜੋ ਸਭ ਤੋਂ ਜ਼ਿਆਦਾ ਮਹਿੰਗੀਆਂ ਨੇ, ਬਾਕੀ ਮਾਰਕੀਟ ਨਾਲੋਂ ਜਿਹੜੇ ਆਪਾਂ ਡਬਲ ਰੇਟਾਂ ਦੇ ਵਿੱਚ ਪਾਉਂਦੇ ਹੋ ਤੁਸੀਂ?
ਜਿਵੇਂ ਅਲੋਏ ਵੀਲਸ ਨੇ, ਹੁਣ ਜਿਵੇਂ ਆਪਾਂ ਰਾਇਲ ਇਨਫੀਲਡ ਦੀ ਜਾਂ ਕੋਈ ਵੀ ਜਿਹੜਾ ਇੱਕ ਮਤਲਬ ਮਿਡ ਪ੍ਰੀਮੀਅਮ ਸੈਗਮੈਂਟ ਦਾ ਬਾਈਕ ਹੈ, ਉਹ 1.5 ਤੋਂ 2 ਲੱਖ ਰੁਪਏ ਦਾ ਆਉਂਦਾ ਹੈ।
ਹੂੰ। ਜੀ।
ਜਿਹੜੇ ਮੇਰੇ ਬਾਈਕਸ ਨੇ, ਇਹਨਾਂ ਦੇ ਅਲੋਏ ਵੀਲ ਹੀ 2 ਲੱਖ ਦੇ ਨੇ।
ਕਿਆ ਬਾਤ!
ਮਤਲਬ ਉਹ ਉੱਥੋਂ ਹੀ ਸਾਰਾ ਡਿਫਰੈਂਸ ਜਿਹੜਾ ਆ ਜਾਂਦਾ ਹੈ ਵੀ ਟਾਇਰ ਜਿਹੜੇ ਐਡੀਸ਼ਨਲ, ਮਤਲਬ 50,000 ਦਾ ਜਾਂ 20,000 ਦਾ ਟਾਇਰ ਐਡੀਸ਼ਨਲ, ਕੱਢੇ ਅਲੋਏ ਵੀਲ ਹੀ ਜਿਹੜੇ 2 ਲੱਖ ਦੇ ਹੁੰਦੇ ਨੇ, ਤਾਂ 3-4 ਲੱਖ ਤਾਂ ਇਹੀ ਹੋ ਗਿਆ।
ਹਾਂ। ਹਾਂ।
ਹਜੇ ਮਤਲਬ ਮੋਟਰਸਾਈਕਲ ਤੇ ਆਪਾਂ ਪਹੁੰਚੇ ਹੀ ਨਹੀਂ। ਤਾਂ ਇਹ ਪਰ ਚੀਜ਼ ਅਲੱਗ ਵੀ ਹੈ, ਮਤਲਬ ਕੋਈ ਭਾਵੇਂ 1 ਕਰੋੜ ਦੀ ਵੀ ਗੱਡੀ ਖੜੀ ਹੈ, ਉਹਦੀ ਪਿਕਚਰਸ ਨਹੀਂ ਹੋਣਗੀਆਂ, ਇਹਦੀ 10 ਲੱਖ ਦੇ ਮੋਟਰਸਾਈਕਲ ਦੀਆਂ ਪਿਕਚਰਸ ਕਲਿੱਕ ਕਰਨਗੇ ਲੋਕ।
ਕਿਆ ਬਾਤ ਹੈ! ਅੱਛਾ, ਇੱਕ ਸਵਾਲ ਹੋਰ, ਕਿਸ ਤਰੀਕੇ ਜੋ ਸਟਾਰਟਅਪ ਕੀਤਾ ਸੀਗਾ, ਕੀ ਸੋਚ ਕੇ ਕੀਤਾ ਸੀਗਾ ਕਿ ਲਾਈਫ ਦੇ ਵਿੱਚ ਅੱਗੇ ਪ੍ਰੋਗਰੈਸ ਮਿਲੂਗੀ ਕਿ ਨਹੀਂ ਮਿਲੂਗੀ? ਕਿਉਂਕਿ ਤੁਸੀਂ ਸਟਾਰਟਿੰਗ ਦੇ ਵਿੱਚ ਕਿ ਬਹੁਤ ਜ਼ਿਆਦਾ ਰਿਸਕੀ ਕੰਮ ਹੁੰਦਾ ਹੈ, ਠੀਕ ਹੈ, ਕਿਸ ਤਰੀਕੇ ਨਾਲ ਜੋ ਮਾਈਂਡ ਸੈਟਅਪ ਕੀਤਾ, ਜਦੋਂ ਬਣਾਇਆ, ਕੀ ਸਟਾਰਟਅਪ ਕੀਤਾ ਸੀ ਤੇ ਅੱਜ ਕਿਹੜੇ ਮਕਾਮ ਤੱਕ ਬੈਠੇ ਹੋ?
ਜੀ। ਮਤਲਬ ਰਿਸਕ ਟੇਕਿੰਗ ਇਹਦੇ ਵਿੱਚ ਮੈਂ ਸ਼ੁਰੂ ਤੋਂ ਮੈਂ ਕਹਾਂ ਤਾਂ ਬਿਲਕੁਲ ਜ਼ੀਰੋ ਹੀ ਸੀਗਾ।
ਜੀ।
ਮਤਲਬ 18,000 ਨਾਲ ਮੇਰੀ ਸਿਸਟਰ ਦੀ ਗੌਰਮੈਂਟ ਜੋਬ ਲੱਗੀ ਸੀ, ਉਹਨੇ ਮੈਨੂੰ 18,000 ਐਜ਼ ਏ ਗਿਫਟ ਕਹਿ ਲਓ ਜਾਂ ਆਪਣਾ ਮੇਰਾ ਸ਼ੌਂਕ ਪੂਰਾ ਕਰਨ ਵਾਸਤੇ ਉਹਨੇ 18,000, ਮੈਂ 18,000 ਨਾਲ ਕੰਮ ਸ਼ੁਰੂ ਕੀਤਾ ਸੀ ਅੱਜ ਤੋਂ 12 13 ਸਾਲ ਪਹਿਲਾਂ।
ਜੀ।
ਤੇ ਮਤਲਬ ਕੋਈ ਰਿਸਕ ਨਹੀਂ ਸੀਗਾ ਵੀ ਨਹੀਂ ਵੀ ਉਹਨੂੰ ਮੋੜਦਾ ਤਾਂ ਵੀ ਕੋਈ ਗੱਲ ਨਹੀਂ ਸੀਗੀ, ਜਦੋਂ ਕਮਾਊਂਗਾ ਉਦੋਂ ਦੇ ਦੂੰਗਾ। ਪਰ ਪੈਰਲਲੀ ਜਿਹੜਾ ਵੀ ਜੋਬ ਇੱਕ ਮੈਂ ਜਦੋਂ ਮੈਂ ਕਾਰੀਗਰ ਮੈਂ ਸੋਚਿਆ ਵੀ ਹੁਣ ਇੱਕ ਹੀ ਰੱਖਾਂ, ਸ਼ੀਟ ਮੈਟਲ ਫੈਬਰੀਕੇਟਰ ਜਾਂ ਵੈਲਡਰ, ਉਹਦੀ ਸੈਲਰੀ 15,000 ਰੁਪਏ ਮੈਨੂੰ ਹਰ ਮਹੀਨੇ ਦੇਣੀ ਪੈਣੀ ਹੈ, ਤਾਂ ਉਹਨਾਂ 'ਚੋਂ ਨਹੀਂ ਦੇ ਸਕਦਾ। ਮਤਲਬ ਇੰਨਾ ਕੰਮ ਨਹੀਂ ਸੀਗਾ ਵੀ ਬਹੁਤ ਜ਼ਿਆਦਾ।
ਜੀ।
ਤਾਂ ਮੈਂ ਉਦੋਂ ਡਿਗਰੀ ਮੇਰੇ ਕੋਲ ਸੀਗੀ, ਤਾਂ ਮੈਂ ਕਿਹਾ 25,000 ਦੀ ਜੋਬ ਕਰਨੀ ਠੀਕ ਹੈ, 15,000 ਇਹਨੂੰ ਦੇ ਦਿਆ ਕਰੂੰਗਾ, 10,000 ਨਾਲ ਮੇਰਾ ਚੱਲ ਜਾਇਆ ਕਰੂਗਾ, ਕੁਝ ਨਹੀਂ ਕਮਾਵਾਂਗੇ ਕੋਈ ਦਿੱਕਤ ਨਹੀਂ, ਘਰੇ ਕਿਹੜਾ ਕੋਈ ਦੇਣਾ। 10,000 ਮੇਰੇ ਕੋਲ ਬਚ ਜਾਂਦੇ, 15,000 ਉਹਨੂੰ ਦੇ ਦਿੰਦਾ ਸੀ।
ਹੂੰ।
ਪਹਿਲੇ 6 ਮਹੀਨੇ ਤਾਂ ਕੁਝ ਪਤਾ ਹੀ ਨਹੀਂ ਸੀਗਾ ਵੀ ਕਿੱਦਾਂ ਕੀ ਕਰਕੇ ਕਿਵੇਂ ਹੈ। ਪਰ ਉਹ ਪ੍ਰੋਡਕਟ ਜਿਹੜਾ ਪਹਿਲਾ ਜਿਹੜਾ ਲਾਂਚ ਹੋਇਆ, ਫਿਰ ਜਦੋਂ ਪੈਸੇ ਆਏ 1.5-2 ਲੱਖ ਰੁਪਏ ਉਹ ਪ੍ਰੋਡਕਟ ਦੇ ਆਇਆ, ਫਿਰ ਲੱਗਿਆ ਵੀ ਹਾਂ ਹੁਣ ਦੋ ਬੰਦੇ ਰੱਖੇ ਜਾ ਸਕਦੇ, 2, 3, 4 ਕਰਦੇ, ਹੁਣ ਜਿਹੜੀ 12-13 ਬੰਦਿਆਂ ਦੀ ਟੀਮ ਹੈ।
ਕਿਆ ਬਾਤ!
ਇੱਦਾਂ ਮਤਲਬ ਰਿਸਕ ਕਦੇ ਨਹੀਂ ਸੀਗਾ।
ਜੀ।
ਪਰ ਜਿਹੜਾ ਹੈ ਵੀ ਛੱਡਿਆ ਨਹੀਂ ਗਾ ਉਹ, ਵੀ ਕਦੇ ਲੋਸ ਹੋ ਰਿਹਾ ਕਦੇ ਪ੍ਰੋਫਿਟ ਹੋ ਰਿਹਾ, ਛੱਡਿਆ ਨਹੀਂ ਵੀ ਕਦੇ ਤਾਂ ਵੱਡਾ ਹੋਊਗਾ ਹੀ।
ਜੀ। ਜੀ, ਘਰਦਿਆਂ ਨੇ ਕਿੰਨਾ ਕੁ ਜ਼ਿਆਦਾ ਸਪੋਰਟ ਕੀਤਾ ਕਿ ਇੱਕ ਟਾਈਮ ਆਉਂਦਾ ਕਿ ਨਹੀਂ ਘਰਦੇ ਵੀ ਨਹੀਂ ਸਪੋਰਟ ਕਰਦੇ, ਕੁਛ ਇੱਦਾਂ ਦਾ ਹੋਇਆ?
ਹੁਣ ਜਿਹੜਾ ਹੋ ਗਿਆ ਮਤਲਬ ਪੋਜ਼ਿਟਿਵਲੀ ਘਰਦਿਆਂ ਦਾ ਹਮੇਸ਼ਾ, ਮਤਲਬ ਮੇਰੀ ਨੇਚਰ ਇੱਦਾਂ ਦੀ ਰਹੀ ਵੀ ਥੋੜ੍ਹਾ ਜਿੱਦੀ ਜਿਹੇ ਟਾਈਪ ਦਾ, ਵੀ ਕਰਨਾ ਤਾਂ ਕਰਨਾ ਹੀ ਹੈ। ਪਰ ਉੱਤੋਂ ਉੱਤੋਂ ਹਮੇਸ਼ਾ ਕਹਿੰਦੇ ਸੀ ਵੀ ਇਹ ਯਾਰ ਕੀ ਕਰੀ ਜਾਂਦਾ ਤੂੰ, ਰਿਸ਼ਤੇਦਾਰ ਐਂ ਕਹਿੰਦੇ ਆ ਵੀ ਤੂੰ ਲੇਟ ਆਉਂਦਾ, ਤੇਰਾ ਕੋਈ ਟਾਈਮ ਨਹੀਂ ਹੈਗਾ 11-12 ਵਜੇ। ਪਰ ਅੰਦਰੋਂ ਉਹ ਮਤਲਬ ਸਪੋਰਟ ਕਰਦੇ ਸੀ ਸਾਰੇ, ਮਤਲਬ ਮੇਰੀ ਵਾਈਫ ਵੀ, ਮੇਰੇ ਮੰਮਾ ਵੀ, ਮੇਰੇ ਫਾਦਰ ਵੀ, ਸਾਰੇ ਜਿਹੜੇ ਸਪੋਰਟ ਕਰਦੇ ਆ।
ਹੂੰ।
ਮਤਲਬ ਫਾਈਨੈਂਸ਼ੀਅਲੀ ਫਾਦਰ ਸਾਹਿਬ ਨੇ ਵੀ ਜਦੋਂ ਮੈਂ ਵਰਕਸ਼ਾਪ ਕੀਤੀ ਤਾਂ ਉਹਦੇ ਵਿੱਚ ਮੈਨੂੰ ਮਦਦ ਕੀਤੀ ਸੀ। ਅਤੇ ਇਮੋਸ਼ਨਲੀ ਵੀ ਮੇਰੀ ਵਾਈਫ ਜਿਹੜਾ ਸਪੋਰਟ ਕਰਦੀ ਆ। ਹਾਂ, ਉੱਤੋਂ ਉੱਤੋਂ ਐ ਨਾਰਾਜ਼ਗੀ ਜ਼ਰੂਰ ਰਹਿੰਦੀ ਹੈ ਵੀ ਟਾਈਮ ਜਿਹੜਾ ਨਹੀਂ ਦਿੰਦੇ, ਅਤੇ ਪਰ ਉਹਨੂੰ ਪਤਾ ਹੈ ਵੀ ਮੈਂ ਅਲੱਗ ਕੰਮ ਕਰ ਰਿਹਾ, ਵੀ ਬਾਕੀਆਂ ਵਾਂਗੂ ਮੇਰਾ ਜਿਹੜਾ ਨਹੀਂ ਹੈਗਾ ਜੋਬ ਕਰਕੇ ਵੀ ਮੇਰੇ ਆ ਜਾਣੇ ਆ।
ਹੂੰ।
ਮੇਰਾ ਮਤਲਬ 24 ਆਵਰ ਦਾ ਰਹਿੰਦਾ, ਮਤਲਬ ਵਰਕਸ਼ਾਪ ਤੋਂ ਮੈਂ ਚਲੇ ਵੀ ਜਾਂਦਾ ਤਾਂ ਵੀ ਦਿਮਾਗ 'ਚ ਉਹੀ ਚੀਜ਼ਾਂ ਲੱਗਦੀਆਂ ਵੀ ਕਿਵੇਂ ਡਿਜ਼ਾਈਨ ਹੋਊਗਾ, ਕੀ ਹੋਊਗਾ, ਉਹ ਪ੍ਰੋਬਲਮ ਸੋਲਿਊਸ਼ਨ, ਉਹ ਸਾਰੀ ਚੀਜ਼ਾਂ।
ਪਰ ਕਹਿੰਦੇ ਜਦੋਂ ਆਪਾਂ ਉੱਪਰ ਚੜ੍ਹਦੇ ਹਾਂ, ਉੱਪਰ ਤਰੱਕੀ ਕਰਦੇ ਹਾਂ, ਥੱਲੇ ਜਦੋਂ ਚੜ੍ਹਦੇ ਹਾਂ ਬਹੁਤ ਜ਼ਿਆਦਾ ਕਿਸੇ ਦੇ ਤਾਨੇ ਮਾਨੇ ਸੁਣਨੇ ਪੈਂਦੇ, ਬਹੁਤ ਕਮੈਂਟਿੰਗ ਸੁਣਨੀ ਪੈਂਦੀ, ਬਹੁਤ ਜ਼ਿਆਦਾ। ਇੱਕ ਵਾਰੀ ਇਹ ਬੰਦਾ ਮਤਲਬ ਟੁੱਟ ਜਾਂਦਾ, ਕੁਛ ਇੱਦਾਂ ਦਾ ਹੋਇਆ ਕਦੇ ਟੁੱਟੇ ਹੋ?
ਨਹੀਂ, ਇਹ ਮੈਂ ਜਿਹੜੇ ਸਾਰੇ ਪੈਸ਼ਨ ਨੂੰ ਆਪਣੇ ਫੋਲੋ ਕਰਦੇ ਆ ਨਾ, ਮਤਲਬ ਉਹ 6 ਮਹੀਨੇ ਸਾਲ ਪਹਿਲਾਂ ਉਹਨਾਂ ਨੂੰ ਇਹ ਲੱਗਦਾ ਵੀ ਹਾਂ ਯਾਰ ਵੀ ਇਹ ਗੱਲ, ਸ਼ਾਇਦ ਕਈ ਵਾਰੀ ਆਪਣੇ ਤੇ ਸ਼ੱਕ ਹੋ ਜਾਂਦਾ ਯਾਰ ਇਹ ਮੈਂ ਗਲਤ ਤਾਂ ਨਹੀਂ ਕਰ ਰਿਹਾ, ਪਰ ਤੁਹਾਨੂੰ ਆਪ ਨੂੰ ਪਤਾ ਹੁੰਦਾ ਵੀ ਜਦੋਂ ਵੀ ਕਦੇ ਐਵੇਂ ਮੌਕਾ ਆਵੇ ਨਾ ਵੀ ਹੁਣ ਛੱਡਣ ਦਾ ਮਨ ਕਰ ਰਿਹਾ, ਤਾਂ ਮੇਰੇ ਖਿਆਲ ਨਾਲ ਉਸ ਦਿਨ ਨੂੰ ਸੋਚਣਾ ਚਾਹੀਦਾ ਵੀ ਮੈਂ ਸ਼ੁਰੂ ਕਿਉਂ ਕੀਤਾ ਸੀ।
ਜੀ।
ਮਤਲਬ ਮੇਰੀ ਲਾਈਫ 'ਚ ਵੀ ਕਈ ਵਾਰੀ ਇੱਦਾਂ ਹੋਇਆ ਵੀ ਜਿਹੜੇ ਕਾਰੀਗਰ ਜਿਹੜੇ ਇੱਕ ਵਾਰੀ ਐਵੇਂ ਸੀਗਾ ਵੀ ਸਾਰੇ ਮਤਲਬ ਆਊਟ ਸਟੇਸ਼ਨ ਵਾਲੇ ਸੀਗੇ, ਤਾਂ ਉਹਨਾਂ ਨੇ ਯੂਨੀਅਨ ਜੀ ਬਣਾ ਕੇ ਸਾਰਿਆਂ ਨੇ ਇਕੱਠੀ ਜਿਹੜੀ ਹੈ ਵੀ ਕੋਈ ਹੋਰ ਜਿਹੜੀ ਕੰਪਨੀ ਇੱਕ ਜੁਆਇਨ ਕਰ ਲਈ। ਤਾਂ ਮੈਨੂੰ ਐਂ ਹੋਇਆ ਯਾਰ ਇਹ ਕੀ ਹੋ ਗਿਆ, ਇੱਕਦਮ ਹੀ ਇੰਨੇ ਸਾਰੇ ਫੋਨਸ ਆਉਣ ਲੱਗ ਗਏ ਕਸਟਮਰ ਦੇ ਵੀ ਸਾਡਾ ਟਾਈਮ ਲੇਟ ਹੋ ਗਿਆ, ਲੇਟ ਹੋ ਗਿਆ। ਫਿਰ ਉਦੋਂ ਸੋਚਿਆ ਵੀ ਮੈਂ ਸ਼ੁਰੂ ਕਿਉਂ ਕੀਤਾ ਸੀ, ਸ਼ੁਰੂ ਤਾਂ ਮੈਂ ਇਕੱਲੇ ਨੇ ਸ਼ੁਰੂ ਕੀਤਾ ਸੀ, ਇਹ ਤਾਂ ਬਾਅਦ 'ਚੋਂ ਆਏ ਸੀ, ਚਲੇ ਗਏ, ਕੀ ਫਰਕ ਪੈ ਰਿਹਾ, ਦੁਬਾਰਾ ਆ ਜਾਣਗੇ।
ਹਾਂ।
ਤਾਂ ਉਸੇ ਤਰ੍ਹਾਂ ਫਿਰ ਮੈਂ ਮਸ਼ੀਨਸ ਦੀ ਹੈਲਪ ਲੈਣੀ ਸ਼ੁਰੂ ਕੀਤੀ, ਮਤਲਬ ਹੈਂਡ ਮੇਕਿੰਗ ਥੋੜ੍ਹਾ ਜਿਹਾ ਘੱਟ ਕੀਤਾ, ਮਸ਼ੀਨ ਮੇਕਿੰਗ ਵਧਾਈ, ਤਾਂ ਉਹ ਆਲਮੋਸਟ ਸਾਰੀ ਚੀਜ਼ਾਂ ਦੁਬਾਰਾ ਸਟੇਬਲ ਹੋ ਗਈਆਂ।
ਕਿਆ ਬਾਤ ਹੈ। ਤੇ ਕਿੰਨਾ ਰਿਸਕੀ ਰਹਿੰਦਾ ਹੈ? ਹੁਣ ਰਹਿੰਦਾ ਕੋਈ ਰਿਸਕੀ ਜਾਂ ਫਿਰ ਕਈ ਵਾਰ ਇੱਦਾਂ ਹੋਵੇ ਕਿ ਕਸਟਮਰ ਨੇ ਜਾਂ ਕਲਾਇੰਟ ਨੇ ਕੁਝ ਜ਼ਿਆਦਾ ਹੀ ਡਿਫੀਕਲਟ ਜਿਹਾ ਡਿਜ਼ਾਈਨ ਪਸੰਦ ਪਸੰਦ ਕਰ ਲਿਆ ਹੋਵੇ ਤੇ ਉਹਦੇ ਵਿੱਚ ਥੋੜ੍ਹੀ ਜਿਹੀ ਡਿਫੀਕਲਟੀ ਆਈ ਹੋਵੇ?
ਮਤਲਬ ਮੇਰਾ ਜਿਹੜਾ ਸ਼ੁਰੂ ਕਰਨ ਦਾ ਮਕਸਦ ਹੀ ਇਹੀ ਸੀਗਾ ਵੀ ਹਰ ਵਾਰ ਜਿਹੜਾ ਨਵਾਂ ਕਰਨਾ ਆ, ਤਾਂ ਕਈ ਵਾਰੀ ਚੈਲੰਜਿੰਗ ਰਹਿੰਦਾ ਨਾ, ਆਪ ਨੂੰ ਫੀਲ ਹੁੰਦਾ, ਡਰ ਹੁੰਦਾ ਵੀ ਯਾਰ ਇਹਨੂੰ ਜਿਹੜਾ ਆ ਵੀ ਟਾਈਮ ਜ਼ਿਆਦਾ ਦੇਣਾ ਪੈਣਾ, ਇਹਨੂੰ ਧਿਆਨ ਜ਼ਿਆਦਾ ਦੇਣਾ ਪੈਣਾ।
ਹਾਂ।
ਹਾਈ ਸਪੀਡ ਬਾਈਕਸ ਨੇ, 200 200 ਦੀ ਸਪੀਡ 'ਤੇ ਚੱਲਦੀਆਂ ਨੇ, ਤਾਂ ਇਹਦੇ ਵਿੱਚ ਗਲਤੀ ਦੀ ਗੁੰਜਾਇਸ਼ ਨਹੀਂ ਹੁੰਦੀ।
ਜੀ।
ਪਰ ਮਤਲਬ ਹੁਣ ਤਾਂ ਐਕਸਪੀਰੀਅੰਸ ਇੰਨਾ ਹੋ ਗਿਆ ਵੀ ਬਣਦੇ ਬਣਦੇ ਚੀਜ਼ ਮੈਨੂੰ ਆਪ ਜਿਹੜਾ ਨਾ ਉਹਦਾ ਫੋਰਕਾਸਟ ਦਿਖਣ ਲੱਗ ਜਾਂਦਾ ਵੀ ਇਹ ਇੱਦਾਂ ਕਰ ਰਿਹਾ ਅਤੇ ਇਹ ਜਿਹੜੀ ਰੋਡ 'ਤੇ ਜਾ ਕੇ ਇੱਦਾਂ ਬਿਹੇਵ ਕਰੂਗੀ।
ਹਾਂ। ਕਿਆ ਬਾਤ!
ਅਤੇ ਬਾਕੀ ਜਿਹੜੀ ਇਹ solid works and computer science ਜਿਹੜੀਆਂ ਨੇ ਉਹ ਹੈਲਪ ਕਰ ਦਿੰਦੀਆਂ ਨੇ ਵੀ ਕੀ ਮਟੀਰੀਅਲ ਤੁਹਾਨੂੰ ਚਾਹੀਦਾ ਆ, ਲੋਡ ਕਿੰਨਾ ਚਾਹੀਦਾ, ਉਹ ਸਾਰੀ ਚੀਜ਼ਾਂ ਹੁਣ ਕੰਪਿਊਟਰ ਨੇ ਹੈਲਪ ਕਰ ਦਿੰਦੀਆਂ ਨੇ।
ਕਿਆ ਬਾਤ ਹੈ। ਸਰ, ਕੋਈ ਮੈਸੇਜ ਦੇਣਾ ਚਾਹੋਗੇ, ਕੁਝ ਕਹਿਣਾ ਚਾਹੋਗੇ?
ਮੈਸੇਜ ਮੈਂ ਯੰਗਸਟਰ ਨੂੰ, ਜਿਹੜੇ ਸਕੂਲ ਹਜੇ ਜਸਟ ਜਿਨ੍ਹਾਂ ਨੇ ਪਾਸ ਕੀਤਾ ਹੈ ਜਾਂ ਕੁਝ ਕਰ ਰਹੇ ਨੇ, ਗ੍ਰੈਜੂਏਸ਼ਨ ਕਰ ਰਹੇ ਨੇ, ਵੀ ਜਿਹੜਾ ਤੁਹਾਡਾ ਡਰੀਮ ਇੱਕ ਜਿਹੜਾ ਸੁਪਨਾ ਆ ਵੀ ਉਹਨੂੰ ਜ਼ਰੂਰ ਨਾਲ ਨਾਲ ਆਪਣਾ ਫੋਲੋ ਕਰੋ, ਤਾਂ ਕਿ ਜਦੋਂ ਮਤਲਬ ਬੜਾ ਰਿਊਡ ਜਿਹਾ ਮੈਸੇਜ ਹੈ ਵੀ ਜਦੋਂ ਤੁਸੀਂ ਡੈਥ ਬੈੱਡ 'ਤੇ ਹੋ ਨਾ ਤੇ ਕੋਈ ਤੁਹਾਨੂੰ ਪੁੱਛੇ ਵੀ ਤੁਹਾਡੀ ਲਾਸਟ ਵਿਸ਼ ਕੀ ਹੈ, ਤੁਹਾਡੇ ਕੋਲ ਹੋਣੀ ਨਹੀਂ ਚਾਹੀਦੀ ਲਾਸਟ ਵਿਸ਼। ਤੁਸੀਂ ਕਹੋ ਵੀ ਯਾਰ ਮੈਂ ਪੂਰੀਆਂ ਕਰ ਚੁੱਕਿਆ, ਕੁਝ ਬਚਿਆ ਨਹੀਂ।
ਕਿਆ ਬਾਤ ਹੈ।
ਜੀ।
ਸੋ ਬਹੁਤ ਜ਼ਿਆਦਾ ਪਿਆਰਾ ਹੀ ਮੈਸੇਜ ਦਿੱਤਾ ਹੈ, ਕਿਉਂਕਿ ਜੇ ਗੱਲ ਕੀਤੀ ਜਾਵੇ ਸੁਪਨਿਆਂ ਦੀ, ਸੁਪਨੇ ਤਾਂ ਹਰ ਕੋਈ ਦੇਖਦਾ, ਪਰ ਕਿਤੇ ਨਾ ਕਿਤੇ ਉਹ ਸੁਪਨੇ ਜਿਹੜੇ ਪੂਰੇ ਨਹੀਂ ਕਰ ਪਾਉਂਦਾ। ਕਿਤੇ ਨਾ ਕਿਤੇ ਜਿਹੜਾ ਪੈਸਾ ਰੀਜ਼ਨ ਰਹਿ ਜਾਂਦਾ, ਕਈ ਵਾਰੀ ਘਰ ਦੇ ਨਹੀਂ ਸਪੋਰਟ ਕਰਦੇ ਤੇ ਕਈ ਵਾਰੀ ਕੋਈ ਹੋਰ ਰੀਜ਼ਨ ਵੀ ਰਹਿ ਜਾਂਦਾ ਹੈ। ਤੇ ਆਪਣੇ ਸੁਪਨੇ ਪੂਰੇ ਕਰਨ ਦਾ ਤੁਹਾਨੂੰ ਇੰਨੇ ਕੁ ਜ਼ਿਆਦਾ ਹੱਕ ਹੈ ਜਿੰਨਾ ਕਿ ਤੁਹਾਨੂੰ ਜਿਹੜਾ ਜ਼ਿੰਦਗੀ ਜਿਊਣ ਦਾ। ਵੱਧ ਚੜ੍ਹ ਕੇ ਜਿਹੜਾ ਆਪਣੇ ਸੁਪਨੇ ਜਿਹੜਾ ਪੂਰੇ ਕਰੋ, ਉਹਨਾਂ ਨੂੰ ਪੂਰੇ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸ਼ੌਂਕ ਇੱਕ ਇੱਦਾਂ ਦੀ ਚੀਜ਼ ਹੈ ਕਿ ਤੁਹਾਨੂੰ ਜਿਹੜਾ ਹੈ ਇੱਕ ਥੱਲੋਂ ਚੱਕ ਕੇ ਉੱਪਰ ਲੈ ਕੇ ਜਾ ਸਕਦਾ, ਇੱਕ ਜ਼ਮੀਨ ਤੋਂ ਚੱਕ ਕੇ ਜਿਹੜਾ ਤੁਹਾਨੂੰ ਆਪਾਂ ਕਹਿ ਸਕਦੇ ਕਿ ਇੱਕ ਇੱਦਾਂ ਦਾ ਸ਼ਖਸ ਬਣਾ ਸਕਦਾ ਹੈ ਕਿ ਜਿਹੜਾ ਤੁਸੀਂ ਸੁਪਨੇ ਦੇਖ ਰਹੇ ਹੋ ਕਿ ਤੁਹਾਨੂੰ ਮਿਲਣ ਲਈ ਲੋਕ ਤਰਸਣ ਜਾਂ ਤੁਹਾਨੂੰ ਮਿਲਣ ਲਈ ਲੋਕ ਆਉਣ। ਤੇ ਇਹੀ ਟਾਈਮ ਹੁੰਦਾ ਆ, ਤੇ ਆਪਣੇ ਟਾਈਮ ਨੂੰ ਜਿਹੜਾ ਬਚਾਓ ਤੇ ਇਹਦੀ ਜਿਹੜੀ ਵਧੀਆ ਟਾਈਮ ਦੇ ਵਿੱਚ ਜਿਹੜੀ ਵਰਤੋਂ ਕਰੋ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬੱਸੀ ਨਾਲ।
ਅੱਛਾ ਸਰ, ਇਹ ਤੁਹਾਡੀ ਬਾਈਕ ਦੇ ਚਰਚੇ ਚਲੋ ਪੂਰੇ ਵਿਦੇਸ਼ਾਂ ਦੇ ਵਿੱਚ ਹੈ, ਪਰ ਕਈ ਕਈ ਵਾਰ ਇਦਾਂ ਹੁੰਦਾ ਬਾਲੀਵੁੱਡ ਐਕਟਰ ਕੋਈ ਆਇਆ ਹੋਵੇ ਜਾਂ ਬਾਲੀਵੁੱਡ ਜਾਂ punjab ਦੇ ਵਿੱਚ ਵੀ ਬਹੁਤ ਜ਼ਿਆਦਾ ਸਾਡੇ ਐਕਟਰ ਨੇ ਜੋ ਕਿ ਸ਼ੌਕੀਨ ਨੇ, ਤੁਹਾਡੀ ਬਾਈਕਾਂ ਜਾਂਦੀਆਂ ਨੇ ਇੱਥੇ?
ਜੀ ਮੈਮ, ਜਿਹੜੀ ਮੂਵੀਜ਼ ਵਗੈਰਾ ਦੇ ਵਿੱਚ ਜਿਹੜਾ ਆ ਵੀ, ਪਰ ਉਹਨਾਂ ਦੀ ਇੱਕ ਨਾ ਕਲੋਜ਼ ਹੁੰਦੀ ਹੈ ਜਦੋਂ ਸਾਈਨ ਕਰਦੇ ਵੀ ਅਸੀਂ ਉਹਨੂੰ ਮਤਲਬ ਐਕਸਪੋਜ਼ ਨਹੀਂ ਕਰ ਸਕਦੇ। ਮਤਲਬ ਉਹ ਬਿਜ਼ਨਸ ਸਾਡੇ ਐਥਿਕਸ ਨੇ ਵੀ ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਮਤਲਬ ਬੜੇ ਸਾਰੇ ਸਿੰਗਰ ਨੇ, ਬੜੇ ਪ੍ਰੋਮੀਨੈਂਟ ਸਿੰਗਰ ਨੇ ਜਿਨ੍ਹਾਂ ਵਾਸਤੇ ਬਾਈਕਸ ਬਣਾਈਆਂ ਨੇ। ਹੁਣ ਕ੍ਰਿਕਟਰਸ ਵੀ ਨੇ, ਹੁਣੇ ਉਹ ਮਤਲਬ ਵਰਲਡ ਕੱਪ ਜਸਟ ਉਹਨਾਂ ਦਾ ਵਿਨ ਹੋਇਆ ਤੇ ਉਦੋਂ ਉਹਨਾਂ ਦਾ ਮੈਸੇਜ ਆਇਆ ਸੀ ਵੀ ਇੱਕ ਬਾਈਕ ਜਿਹੜੀ ਬਿਲਡ ਕਰਨੀ ਹੈ। ਉਹ ਇੰਡੀਆ ਪਹੁੰਚ ਗਏ ਨੇ, ਸ਼ਾਇਦ ਕੱਲ੍ਹ ਜਾਂ ਪਰਸੋਂ ਨੂੰ ਅਸੀਂ ਮੁੰਬਈ ਜਾਵਾਂਗੇ, ਉਹਨਾਂ ਨੂੰ ਮਿਲਣਾ ਹੈ ਤੇ ਉਹਨਾਂ ਦੀ ਬਾਈਕ ਜਿਹੜੀ ਹੈ ਪਿਕ ਕਰਨੀ ਹੈ ਬਣਾਉਣ ਵਾਸਤੇ।
ਜੀ, ਤੇ ਬਾਲੀਵੁੱਡ ਵੀ ਤੱਕ ਵੀ ਗਈਆਂ ਨੇ?
ਹਾਂ, ਬਾਲੀਵੁੱਡ 'ਚ ਵੀ ਜਾਂਦੀਆਂ ਨੇ ਮੈਂ ਮੂਵੀਜ਼ ਵਗੈਰਾ ਵੀ, ਸਾਊਥ ਮੂਵੀਜ਼ ਦੇ ਵਿੱਚ ਜ਼ਿਆਦਾ ਗਈਆਂ ਨੇ। ਬਾਲੀਵੁੱਡ ਤਾਂ ਬਾਈਕ ਬੇਸਡ ਬਣੀਆਂ ਹੀ ਬਹੁਤ ਘੱਟ ਨੇ, ਸਾਊਥ ਮੂਵੀਜ਼ ਦੇ ਵਿੱਚ ਜ਼ਿਆਦਾ ਜਾਂਦੀਆਂ ਨੇ ਬਾਈਕਸ।
ਜੀ, ਤੇ ਪੰਜਾਬੀ ਇੰਡਸਟਰੀ ਦੀ ਆਪਾਂ ਗੱਲ ਕਰੀਏ, ਇੱਧਰ ਗਈਆਂ ਨੇ ਤੁਹਾਡੀ ਬਾਈਕਸ ਵਗੈਰਾ?
ਪੰਜਾਬੀ ਮੂਵੀਜ਼ ਦੇ ਵਿੱਚ ਨਹੀਂ, ਪਰ ਜਿਹੜੀਆਂ ਆਪਣੀਆਂ ਪਰਸਨਲ ਕਲੈਕਸ਼ਨ ਹੁੰਦੀਆਂ ਨੇ ਸਿੰਗਰਸ ਦੀਆਂ ਤੇ ਐਕਟਰਸ ਦੀਆਂ, ਉਹਨਾਂ ਵਿੱਚ ਅਸੀਂ ਜਿਹੜੀਆਂ ਨੇ ਤਿੰਨ ਬਾਈਕਸ ਮਤਲਬ ਸੈਲੀਬ੍ਰਿਟੀਜ਼ ਨੂੰ ਦਿੱਤੀਆਂ ਨੇ।
ਅੱਛਾ, ਕਿਹੜੇ ਸਿੰਗਰ ਹੈ, ਦੱਸੋਗੇ ਇੱਕ ਵਾਰ?
ਨਹੀਂ, ਇਦਾਂ ਨਹੀਂ ਮੈਂ ਦੱਸ ਸਕਦਾ ਮੈਮ ਹਜੇ। ਉਹਨਾਂ ਦੀ ਹੁਣ ਵੀ ਇੱਕ ਪ੍ਰੈਜ਼ੈਂਟ ਬਾਈਕ ਇੱਥੇ ਖੜਾ ਆ।